ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Dev karan ਤੇ ਤੁਸੀਂ ਦੇਖ ਰਹੇ ਹੋ Panj Pani Tv. ਦੋਸਤੋ, ਸੋਮਵਾਰ ਯਾਨੀ ਕਿ ਪਰਸੋਂ ਦੀ ਗੱਲ ਹੈ, ਬਠਿੰਡਾ ਦੇ ਅ, ਮਿਨੀ ਸੈਕਟਰੀਏਟ ਰੋਡ ਤੇ ਗਲੀ ਨੰਬਰ ਨੌਂ ਦੇ ਵਿੱਚ ਮੁਹੱਲਾ ਨਿਵਾਸੀਆਂ ਵੱਲੋਂ ਅ, ਕੰਧ ਤੇ ਲਿਖ ਕੇ ਲਾਇਆ ਗਿਆ ਸੀ ਇੱਕ ਪਰਚਾ, ਜਿਹਦੇ ਉੱਤੇ ਲਿਖਿਆ ਸੀ ਕਿ ਇੱਧਰ Chitta ਮਿਲਦਾ ਹੈ, ਯਾਨੀ ਕਿ ਇੱਧਰ Chitta ਵਿਕਦਾ ਹੈ। ਤੀਰ ਦਾ ਨਿਸ਼ਾਨ ਲਾਇਆ ਗਿਆ ਸੀ, ਬਕਾਇਦਾ ਦੱਸਿਆ ਗਿਆ ਸੀ ਕਿ ਇਸ ਘਰ ਦੇ ਵਿੱਚ Chitta ਮਿਲਦਾ ਹੈ। ਇਹ ਜਿਹੜਾ ਉਪਰਾਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਧਰਨਾ ਵੀ ਲੱਗਿਆ ਤੇ ਜਿਹੜਾ ਇਹ ਉਪਰਾਲਾ ਕੀਤਾ ਗਿਆ ਸੀ, ਤੁਹਾਨੂੰ ਦੱਸ ਦਈਏ, ਸਾਗਰ ਨਾਮ ਦਾ ਇੱਕ ਮੁੰਡਾ ਹੈ, ਉਸ ਮੁਹੱਲੇ ਦਾ ਰਹਿਣ ਵਾਲਾ ਹੈ ਤੇ ਉਸਨੇ ਉਹ ਪਹਿਲਾਂ ਨਸ਼ੇ ਦਾ ਆਦੀ ਸੀਗਾ, ਖੁਦ Chitta ਲਾਉਂਦਾ ਸੀ ਉਹਦੇ ਦੱਸਣ ਦੇ ਮੁਤਾਬਕ, ਤੇ ਹੁਣ ਉਹ Chitta ਛੱਡ ਗਿਆ ਤੇ ਉਹਨੇ ਇਹ ਸੋਚਿਆ ਕਿ ਕੋਈ ਹੋਰ ਮਾਂ ਦਾ ਪੁੱਤ ਇਸ ਅ, ਬਿਮਾਰੀ ਦੇ ਇਸ ਦਲ ਦੇ ਵਿੱਚ ਨਾ ਫਸੇ। ਇਸ ਕਰਕੇ ਉਹਨੇ ਉਪਰਾਲਾ ਕੀਤਾ ਕਿ ਜਿਹੜੇ Chitta ਵੇਚਣ ਵਾਲੇ ਆ ਉਹਨਾਂ ਦਾ ਅਸੀਂ ਪਰਦਾ ਫਾਸ਼ ਕਰੀਏ, ਕਿਉਂਕਿ ਉਹ ਪਹਿਲਾਂ ਖੁਦ ਨਸ਼ੇ ਕਰਦਾ ਸੀ ਤਾਂ ਉਹਨੂੰ ਪਤਾ ਸੀ ਟਿਕਾਣੇ ਦਾ। ਤਾਂ ਉਹਨੇ ਤੀਰ ਲਿਖ ਕੇ, ਤੀਰ ਲਗਾ ਕੇ ਬਕਾਇਦਾ ਇੱਕ ਪਰਚੇ ਤੇ ਪ੍ਰਿੰਟ ਕਰਾ ਕੇ ਉਹਦੇ ਉੱਤੇ ਲਿਖਤਾ ਕਿ ਇੱਧਰ Chitta ਮਿਲਦਾ ਹੈ। ਜਿਸ ਤੋਂ ਬਾਅਦ ਕਿ ਮੁਹੱਲੇ ਵਾਲਿਆਂ ਨੇ ਧਰਨਾ ਵੀ ਲਗਾਇਆ ਤੇ ਪੁਲਿਸ ਦੀ ਕਾਰਵਾਈ ਵੀ ਹੋਈ। ਪੁਲਿਸ ਨੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ, ਅਰੈਸਟ ਕੀਤੇ ਆ। ਕੀ ਕਾਰਵਾਈ ਹੋਈ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਐਸਪੀ ਸਾਹਿਬ ਨਰਿੰਦਰ ਕੁ- ਕੁਮਾਰ ਜੀ ਦੀ ਬਾਈਟ ਸੁਣਾਵਾਂਗੇ, ਕੀ ਉਹਨਾਂ ਨੇ ਕਿਹਾ, ਕੀ ਕਾਰਵਾਈ ਇਸ ਕੇਸ 'ਚ ਕੀਤੀ ਹੈ। ਪਰ ਦੋਸਤੋ, ਜਿਹੜਾ ਅ, ਸਾਗਰ ਸੀ, ਜਿਹੜਾ ਇਸ ਕੰਮ ਦੇ ਮੂਹਰੇ ਲੱਗਿਆ ਸੀ, ਇਸ ਪੁੰਨ ਦੇ ਕੰਮ ਦੇ ਵਿੱਚ ਲੱਗਿਆ ਸੀ, ਉਹਨੂੰ ਜਿਹੜੇ Chitta ਵੇਚਣ ਵਾਲੇ ਸੀਗੇ ਉਹ ਧਮਕੀਆਂ ਦੇਣ ਲੱਗ ਗਏ ਸੀ ਕਿ ਤੂੰ ਸਾਡੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਾ ਕਰ, ਤੇ ਮੁਹੱਲੇ ਵਾਲਿਆਂ ਨੂੰ ਵੀ ਅ, ਡਰਾਉਣ ਧਮਕਾਉਣ ਲੱਗ ਗਏ ਸੀ, ਕਿਉਂਕਿ ਉਹਨਾਂ ਦਾ ਕੰਮ ਠੱਪ ਹੁੰਦਾ ਸੀ, ਕੰਮ ਬੰਦ ਹੁੰਦਾ ਸੀ, ਜਿਹੜਾ ਕਾਲਾ ਕੰਮ ਸੀ ਉਹਨਾਂ ਦਾ, ਜਿਹੜਾ ਧੰਦਾ ਸੀ ਉਹ ਬੰਦ ਹੁੰਦਾ ਸੀ। ਤਾਂ ਅਸੀਂ ਗੱਲਬਾਤ ਕੀਤੀ ਐਸਪੀ ਨਰਿੰਦਰ ਕੁਮਾਰ ਜੀ, ਜਿਹੜੇ ਬਠਿੰਡਾ ਦੇ ਐਸਪੀ ਨੇ, ਤਾਂ ਉਹਨਾਂ ਨੇ ਇਸ ਕੇਸ 'ਚ ਕੀ ਕਾਰਵਾਈ ਕੀਤੀ ਹੈ ਉਹ ਤੁਹਾਨੂੰ ਦੱਸਾਂਗੇ, ਅੱਗੇ ਵੀਡੀਓ 'ਚ ਦਿਖਾਵਾਂਗੇ। ਪਰ ਤੁਹਾਨੂੰ ਇੱਕ ਹੋਰ ਗੱਲ ਦੱਸੀਏ ਕਿ ਅਸੀਂ ਪੋਸਟ ਪਾਈ ਸੀ, ਪੋਸਟ ਤੋਂ ਬਾਅਦ ਅ, ਸਾਨੂੰ ਦੂਜੇ ਦੇਸ਼ਾਂ 'ਚੋਂ ਵੀ ਫੋਨ ਆਏ, ਕੈਨੇਡਾ ਤੋਂ ਵੀ ਸਾਨੂੰ ਫੋਨ ਆਇਆ ਕਿ ਇਹ ਜਿਹੜਾ ਮੁੰਡਾ ਹੈ, ਨੌਜਵਾਨ ਹੈ, ਜਿਹੜਾ ਮੂਹਰੇ ਲੱਗਿਆ ਇਸ ਕੰਮ ਦੇ ਵਿੱਚ, ਚਿੱਟੇ ਨੂੰ ਖਤਮ ਕਰਨ ਦੀ ਇੱਕ ਮੁਹਿੰਮ ਜਿਹੜੀ ਚਲਾਈ ਹੈ, ਅਸੀਂ ਉਸ ਦੇ ਵਿੱਚ ਉਹਦੇ ਨਾਲ ਹਾਂ। ਹਾਲਾਂਕਿ ਜਿਹੜੇ ਮੁਹੱਲੇ ਵਾਲੇ ਆ ਹੋਰ ਸਾਥ ਦਿੰਦੇ ਆ, ਉਹਨਾਂ ਨੂੰ ਡਰਾਉਣ ਧਮਕਾਉਣ ਲੱਗ ਗਏ ਸੀ Chitta ਵੇਚਣ ਵਾਲੇ, ਤੇ ਪਰਿਵਾਰ ਵਾਲਾ ਬੰਦਾ ਅ, ਡਰ ਵੀ ਜਾਂਦਾ ਗਾ ਆਪਣੇ ਪਰਿਵਾਰ ਨੂੰ ਦੇਖਦੇ ਹੋਏ। ਪਰ ਅਸੀਂ ਵੀ ਉਹਨਾਂ ਨੂੰ ਦੱਸਿਆ ਕੈਨੇਡਾ ਵਾਲਿਆਂ ਨੂੰ, ਜਿਹੜੇ ਬਾਹਰੋਂ ਐਨ ਆਰ ਆਈ ਭਰਾਵਾਂ ਦਾ ਫੋਨ ਆਇਆ ਸੀਗਾ ਕਿ ਜਿਹੜਾ ਇਸ ਮੁੰਡੇ ਨੇ ਮੁਹਿੰਮ ਸ਼ੁਰੂ ਕੀਤੀ ਹੈ, ਬੀੜਾ ਚੱਕਿਆ, ਅਸੀਂ ਉਸ ਮੁਹਿੰਮ ਦੇ ਵਿੱਚ ਉਹਨਾਂ ਦੇ ਨਾਲ ਹੈ। ਉਹਨਾਂ ਦੀ ਵੀ ਤੁਹਾਨੂੰ ਗੱਲਬਾਤ ਸੁਣਾਵਾਂਗੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਿਹੜੀ ਅਸੀਂ ਆਡੀਓ ਤੁਹਾਡੇ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਪਰ ਪਹਿਲਾਂ ਤੁਹਾਨੂੰ ਐਸਪੀ ਸਾਹਿਬ ਦੀ ਅ, ਦਿਖਾਉਂਦੇ ਹਾਂ ਕਿ ਕੀ ਕਹਿੰਦੇ ਨੇ ਐਸਪੀ ਸਾਹਿਬ, ਇਸ ਕੇਸ ਦੇ ਵਿੱਚ ਕੀ ਕਾਰਵਾਈ ਕੀਤੀ ਹੈ।
ਉਸ ਦੇ ਵਿੱਚ ਜਿਹੜੀ ਅਹ, ਜਿਹੜੇ ਉਹਨਾਂ ਵੱਲੋਂ ਗਲੀ ਨੰਬਰ ਨੌਂ ਜਿਹੜੀ ਹੈਗੀ ਹੈ, ਬੱਸ ਸਟੈਂਡ ਚੌਂਕੀ ਪੈਂਦੀ ਹੈ ਥਾਣਾ ਕੋਤਵਾਲੀ ਦੇ ਏਰੀਆ, ਉਸ ਦੇ ਵਿੱਚ ਅਹ, ਜਿਹੜੇ ਉਹਨਾਂ ਵੱਲੋਂ ਲੋਕਲ ਪੋਸਟਰ ਲਗਾਏ ਗਏ ਸੀਗੇ, ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਤੇ ਮੌਕੇ ਪਰ ਪੁੱਜ ਕੇ ਜਿਹੜੇ ਵੀ ਹਾਲਾਤ ਸੀਗੇ ਉਹਨਾਂ ਤੋਂ ਜਾਣੂ ਉਹਨਾਂ ਤੋਂ ਪੁੱਛਿਆ ਗਿਆ। ਉਹਦੇ ਵਿੱਚ ਮੇਨ ਦੋ ਤਿੰਨ ਬੰਦਿਆਂ ਦੇ ਨਾਮ ਉਹਨਾਂ ਨੇ ਸਾਨੂੰ ਦੱਸੇ ਆ। ਇੱਕ ਬੰਦਾ ਤਾਂ ਆਲਰੇਡੀ ਉਹਦੇ ਵਿੱਚੋਂ ਜੇਲ੍ਹ ਦੇ ਵਿੱਚ ਹੈ, ਕਿਉਂਕਿ ਪਿੱਛੇ ਹੀ ਅਸੀਂ ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ, ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਬੰਦ ਹੈ। ਸੈਕਿੰਡ ਇੱਕ ਹੋਰ ਬੰਦਾ ਹੈਗਾ ਜਿਹਦੇ ਉੱਪਰ ਉਹਨਾਂ ਨੇ ਮੁਹੱਲੇ ਵਾਸੀਆਂ ਵੱਲੋਂ ਐਲੀਗੇਸ਼ਨ ਲਗਾਏ ਗਏ ਸੀਗੇ, ਜਿਹੜੇ ਵੀ ਉੱਥੇ ਨਸ਼ੇ ਦੀ ਸੇਲ ਕਰਦਾ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੁਹੱਲਾ ਵਾਸੀਆਂ ਨਾਲ ਲੜਾਈ ਝਗੜਾ ਵੀ ਕਰਦਾ। ਸੋ ਫਿਲਹਾਲ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਹੈ ਉਹਨਾਂ ਦੇ ਖੁਫੀਆ ਸੋਰਸ ਰਾਹੀਂ ਅਸੀਂ ਉਹਨਾਂ ਨੂੰ ਜਲਦੀ ਉਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਨੂੰ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸ਼ਿਕਾਇਤਕਰਤਾ ਨੂੰ ਵੀ ਉਹਨਾਂ ਦਾ ਲਗਾਤਾਰ ਜਿਹੜੀ ਆਪਣਾ ਧਮਕੀ ਦਿੱਤੀ ਗਈ।
ਜਿਹੜੇ ਉਹਦੇ ਵਿੱਚ ਜਿਹੜੀ ਧਮਕੀਆਂ ਵਾਲੀ ਜਿਹੜੇ ਬੰਦੇ ਬਾਰੇ ਉਹਨਾਂ ਨੇ ਦੱਸਿਆ, ਅਸੀਂ ਉਸ ਬੰਦੇ ਨੂੰ ਜ਼ੀਰੋ ਡਾਊਨ ਕਰ ਲਿਆ ਤੇ ਜਲਦੀ ਹੀ ਉਹਦੇ ਖਿਲਾਫ ਜਿਹੜੀ ਹੈਗੀ ਸਖਤ ਐਕਸ਼ਨ ਅਸੀਂ ਲਵਾਂਗੇ ਤੇ ਬਿਲਕੁਲ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿਹੜਾ ਬੰਦਾ ਕੋਈ ਅਹ, ਕਿਸੇ ਬਾਰੇ ਗਲਤ ਅਨਸਰ ਬਾਰੇ ਦੱਸਦਾ ਹੈ ਤਾਂ ਉਹਨੂੰ ਕੋਈ ਜੇਕਰ ਇੱਦਾਂ ਧਮਕਾਊਗਾ ਤਾਂ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਉਹਦੇ ਖਿਲਾਫ ਸਖਤ ਐਕਸ਼ਨ ਅਸੀਂ ਲਵਾਂਗੇ।
ਜਿਵੇਂ ਇਸ ਤਰ੍ਹਾਂ ਦੇ ਪੋਸਟਰ ਲਾਏ ਜਾਂਦੇ ਨੇ, ਨਸ਼ਾ ਇੱਧਰ ਵਿਕਦਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਚਲੋ ਦੋ ਚੀਜ਼ਾਂ ਨੇ, ਦੋ ਪਹਿਲੂ ਹੁੰਦੇ ਨੇ, ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਜੇਕਰ ਕੋਈ ਚੀਜ਼ ਸੀਗੀ, ਉਹਨਾਂ ਨੇ ਸਾਨੂੰ ਦੱਸਿਆ, ਇਸ ਮਾਧਿਅਮ ਰਾਹੀਂ ਦੱਸਿਆ, ਅਸੀਂ ਉਸ ਤੇ ਐਕਸ਼ਨ ਲਵਾਂਗੇ। ਪਰ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਨੇ, ਅਸੀਂ ਆਲਰੇਡੀ ਜੇਕਰ ਸਾਨੂੰ ਕੋਈ ਵੈਸੇ ਵੀ ਕੋਈ ਇਨਫੋਰਮੇਸ਼ਨ ਦਿੰਦਾ ਹੈ ਜਾਂ ਪ੍ਰੈਸ ਰਾਹੀਂ ਜਾਂ ਸਾਡੇ WhatsApp number ਜਾਰੀ ਕੀਤੇ ਹੋਏ ਨੇ ਉਹਨਾਂ ਰਾਹੀਂ ਵੀ ਮੈਸੇਜ ਦਿੰਦਾ ਜਾਂ ਕੋਈ ਇਨਫੋਰਮੇਸ਼ਨ ਦਿੰਦਾ, ਤਾਂ ਅਸੀਂ ਉਹਦੇ ਤੇ ਵੀ ਐਕਟ ਕਰਦੇ ਹਾਂ, ਕਾਰਵਾਈ ਕੀਤੀ ਜਾਂਦੀ ਸਾਡੇ ਵੱਲੋਂ। ਇੱਦਾਂ ਦੀ ਗੱਲ ਨਹੀਂ ਹੈਗੀ ਕਿ ਅਸੀਂ ਜੇ ਕੋਈ ਸਾਨੂੰ ਕਿਸੇ ਬਾਰੇ ਦੱਸਦਾ ਤਾਂ ਅਸੀਂ ਉਹਦੇ
ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਵੀ ਆਪਣਾ ਜਿਹੜੀ ਉੱਥੇ ਦੀ ਬੱਸ ਨੂੰ ਚੌਂਕੀ ਉਹਨੂੰ ਕੋਈ ਦੱਸਿਆ, ਲੇਕਿਨ ਨਹੀਂ ਹੋਇਆ, ਸਾਨੂੰ ਕੋਈ ਲੱਭੀ ਨਹੀਂ।
ਨਹੀਂ, ਦੇਖੋ, ਜਿਹੜੇ ਉਹ ਬੰਦਿਆਂ ਬਾਰੇ ਦੱਸਿਆ, ਅਹ, ਉਹਦੇ ਵਿੱਚ ਆਲਰੇਡੀ ਇੱਕ ਬੰਦਾ ਜੇਲ੍ਹ ਦੇ ਵਿੱਚ ਹੈਗਾ, ਉਹ ਵੀ ਉਸ ਅਹ, ਉਹਦੇ ਉੱਪਰ ਵੀ ਸਾਡੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਪਹਿਲਾਂ ਵੀ ਉਸ ਬੰਦੇ ਦੇ ਉੱਪਰ ਦੋ ਤਿੰਨ ਮੁਕੱਦਮੇ ਦਰਜ ਨੇ, ਕਾਰਾਂ ਚੋਰੀ ਦੇ ਵਿੱਚ ਦਰਜ ਕੀਤੇ ਗਏ ਨੇ। ਇੱਕ ਬੰਦਾ ਜਿਹੜਾ ਰਹਿੰਦਾ ਹੈ, ਉਸ ਤੇ ਵੀ ਜਲਦੀ ਅਸੀਂ ਜਿਹੜੀ ਹੈਗਾ ਐਕਸ਼ਨ ਲੈ ਲਵਾਂਗੇ। ਸੋ ਹਰੇਕ ਦਾ ਤਰੀਕਾ ਜਿਹੜਾ ਹੈਗਾ ਵੱਖਰਾ ਵੱਖਰਾ ਹੋ- ਹੁੰਦਾ, ਕਈ ਵਾਰੀ ਕਿਸੇ ਦਾ ਤਰੀਕਾ ਕਿਸੇ ਨੂੰ ਪਸੰਦ ਆਉਂਦਾ, ਕਈ ਵਾਰੀ ਨਹੀਂ ਆਉਂਦਾ, ਬਟ ਫਿਰ ਵੀ ਉਹਨਾਂ ਵੱਲੋਂ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ ਅਸੀਂ ਉਹਦੇ ਤੇ ਜ਼ਰੂਰ ਐਕਟ ਕਰਾਂਗੇ। ਜਿਹੜੇ ਵੀ ਬੰਦੇ ਇਨਵੋਲਵ ਨੇ ਉਸ ਏਰੀਆ ਦੇ ਵਿੱਚ ਨਸ਼ੇ ਦੇ ਵਿੱਚ, ਉਹਨਾਂ ਦੇ ਖਿਲਾਫ ਸਖਤੀ ਨਾਲ ਐਕਸ਼ਨ ਲਵਾਂਗੇ ਤੇ definitely we will put them in behind bars.
ਉਹਨਾਂ ਨੇ ਦੋਸ਼ ਲਾਏ ਕਿ ਇੱਥੇ ਜਿਹੜੇ ਲੜਕੇ ਤਾਂ ਆਉਂਦੇ ਨੇ, ਨਾਲ ਲੜਕੇ ਹੁੰਦੇ ਨੇ, ਇੱਥੇ ਤੱਕ ਕਿ ਪੁਲਿਸ ਮੁਲਾਜ਼ਮ ਵੀ ਨਸ਼ਾ ਲੈਂਦਾ।
ਜੇ ਉਹਨਾਂ ਵੱਲੋਂ ਇਸ ਚੀਜ਼ ਦੀ ਐਲੀਗੇਸ਼ਨ ਹੈਗਾ ਤਾਂ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਲਵਾਂਗੇ। ਜੇਕਰ ਕੋਈ ਬੰਦਾ ਇਸ ਚੀਜ਼ 'ਚ ਇਨਵੋਲਵ ਹੈਗਾ ਤਾਂ ਉਹਦੇ ਖਿਲਾਫ ਜਿਹੜਾ ਹੈਗਾ ਸਾਡੇ ਵੱਲੋਂ ਵੀ ਅਸੀਂ ਇਸ ਚੀਜ਼ ਨੂੰ ਤਾਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਨਾ ਕਿ ਜਿਹੜਾ ਬੰਦਾ ਕੋਈ ਡਰੱਗਸ ਜਿਹੜਾ ਹੈਗਾ, ਇਸ ਖਿਲਾਫ ਬਿਲਕੁਲ ਸਖਤ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਇਸ ਚੀਜ਼ ਦੇ ਵਿੱਚ ਇਨਵੋਲਵ ਹੈ ਉਹਦੇ ਖਿਲਾਫ ਐਕਸ਼ਨ ਜਿਹੜਾ ਹੈਗਾ ਸਖਤ ਹੋਊ।
WhatsApp number ਤੇ ਜਿਹੜੀ
ਡੈਫੀਨੇਟਲੀ ਅਸੀਂ ਕਦੇ ਕਿਸੇ ਦਾ ਨਾਮ ਸ਼ੇਅਰ ਨਹੀਂ ਕਰਦੇ, ਜਿਹਦੇ ਵਿੱਚ ਕਈ ਵਾਰੀ ਜਿਹੜੇ ਅਸੀਂ ਸਾਡੇ ਕੋਲ ਰਿਕਵਰੀਜ਼ ਹੁੰਦੀਆਂ, ਅਸੀਂ ਜਦੋਂ ਪ੍ਰੈਸ ਮੀਡੀਆ ਨਾਲ ਰੂਬਰੂ ਹੁੰਦੇ ਹਾਂ ਤਾਂ ਉਸ ਰਿਕਵਰੀ ਦੇ ਵਿੱਚ ਵੀ ਅਸੀਂ ਅਸੀਂ ਕਦੇ ਨਹੀਂ ਦੱਸਦੇ ਵੀ ਸਾਡਾ ਜਿਹੜਾ ਸੋਰਸ ਸੀਗਾ ਕੀ ਸੀਗਾ। ਅਸੀਂ ਬਿਲਕੁਲ ਹੀ ਜਿਹੜੇ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਦਰਜ ਹੁੰਦੀ, ਉਹਦੇ ਵਿੱਚ ਵੀ ਅਸੀਂ ਖਾਸ ਮੁਖਬਰ ਖਾਸ ਦੇ ਤੌਰ ਤੇ ਅਸੀਂ ਦਿੰਦੇ ਹਾਂ, ਕਦੇ ਵੀ ਕਿਸੇ ਦਾ ਨਾਮ ਮੈਂਸ਼ਨ ਨਹੀਂ ਕਰਦੇ। ਬਿਲਕੁਲ ਜਿਹੜਾ ਬੰਦਾ ਸਾਨੂੰ ਇਨਫੋਰਮੇਸ਼ਨ ਦਊਗਾ, ਉਹਦਾ ਪਹਿਲਾਂ ਵੀ ਅਸੀਂ ਨਾਮ ਜਿਹੜਾ ਹੈਗਾ ਗੁਪਤ ਰੱਖਦੇ ਹਾਂ, ਫਰਦਰ ਵੀ ਜਿਹੜੇ ਅੱਗੇ ਵੀ ਅਸੀਂ ਗੁਪਤ ਰੱਖਦੇ।
ਅਹ ਕਈ ਵਾਰੀ ਜਿਹੜਾ ਆਮ ਲੋਕਾਂ ਵੱਲੋਂ ਇਹ ਸ਼ਿਕਾਇਤ ਵੀ ਆਈ ਹੈ, ਕਹਿੰਦੇ ਜਦੋਂ ਵੀ ਛਾਪਾ ਮਾਰ ਕੇ ਪੁਲਿਸ ਮੁੜਦੀ ਹੈ, ਜਿਹੜੇ ਵੀ ਜਾਣਕਾਰੀ ਦਿੱਤੀ ਹੁੰਦੀ ਹੈ ਉਸ ਕੋਲੇ ਪਹਿਲਾਂ ਹੀ ਉਹ ਧਮਕੀਆਂ ਦੇਣ ਆ ਜਾਂਦੇ ਹੈਗੇ ਵੀ ਤੂੰ ਸਾਡਾ ਨਾਲ, ਉਹ ਕਿੰਨਾ ਕਿੱਥੋਂ ਪਤਾ ਲੱਗਦਾ?
ਕਈ ਵਾਰੀ ਦੇਖੋ ਆਪਸ ਦੇ ਵਿੱਚ ਲੋਕਾਂ ਦੇ ਆਪਸ ਖਹਿਬਾਜ਼ੀ ਹੁੰਦੀ ਹੈ, ਗੁਆਂਢੀ ਹੈਗੇ ਆ ਦੋਨਾਂ ਦੇ, ਆਂਢ ਗੁਆਂਢ 'ਚ ਰਹਿੰਦੇ ਆ, ਤਾਂ ਕਈ ਵਾਰੀ ਜਨਰਲੀ ਲੋਕਾਂ ਨੂੰ ਸ਼ੱਕ ਹੁੰਦਾ ਵੀ ਹਾਂ ਹੋ ਸਕਦਾ ਇਸ ਬੰਦੇ ਨੇ ਜਿਹੜਾ ਹੈਗਾ ਦੱਸਿਆ ਹੋਵੇ। ਸੋ ਬਟ ਸਾਡੇ ਵੱਲੋਂ ਕਿਉਂਕਿ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ, ਜਿਹੜੀ ਟੀਮ ਰੇਡਿੰਗ ਪਾਰਟੀ ਹੁੰਦੀ ਹੈ, ਅਸੀਂ ਉਹਦੇ ਉਹਦੇ ਨਾਲ ਕਦੇ ਵੀ ਸ਼ੇਅਰ ਨਹੀਂ ਕਰਦੇ ਕਿ ਸਾਨੂੰ ਇਸ ਬੰਦੇ ਨੇ ਇਨਫੋਰਮੇਸ਼ਨ ਦਿੱਤੀ ਹੈ। ਉਹ ਰੇਡਿੰਗ ਪਾਰਟੀ ਨੂੰ ਪਤਾ ਨਹੀਂ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।